ਇੱਕ ਸਿੱਖ ਨੌਜਵਾਨ ਨੌਜਵਾਨਾਂ ਨੂੰ ਲਾਹਣਤਾਂ ਪਾ ਰਿਹਾ ਕਿ ਤੁਸੀਂ ਦਾੜ੍ਹੀਆਂ ਰੱਖ ਕੇ ਜਾ ਕੇ ਨਾਈਆਂ ਦੇ ਬੈਠ ਜਾਂਦੇ ਹੋ ਅਤੇ ਆਪਣੀਆਂ ਦਾੜ੍ਹੀਆਂ ਨੂੰ ਕੁੰਡਲੀਆਂ ਪਵਾਉਂਦੇ ਹੋ, ਜੋ ਕਿ ਸਰਾਸਰ ਗਲਤ ਹੈ। ਜਿਹੜੇ ਸ਼ੇਪ ਕਰੀ ਫਿਰਦੇ ਨੇ ਉਹ ਤਾਂ ਚਲੋ ਫਿਰ ਵੀ ਠੀਕ ਨੇ, ਤੁਸੀਂ ਦਾੜ੍ਹੀਆਂ ਰੱਖ ਕੇ ਜਾਂ ਸਾਬਤ ਸੂਰਤ ਹੋ ਕੇ ਅਜਿਹੇ ਕੰਮ ਕਰਦੇ ਚੰਗੇ ਨਹੀਂ ਲੱਗਦੇ। ਅਤੇ ਜਿਹੜੀ ਇਹ ਆਪਾਂ ਨੂੰ ਸਿੱਖੀ ਹੈ ਜਾਂ ਆਪਣੀ ਇਹ ਕੇਸ ਨੇ, ਗੁਰੂ ਦੀ ਮੋਹਰ ਹੈ ਅਤੇ ਗੁਰੂ ਨੇ ਆਪਾਂ ਨੂੰ ਇਹ ਚੀਜ਼ ਬਖਸ਼ੀ ਹੈ ਅਤੇ ਆਪਾਂ ਨੂੰ ਇਸ ਦਾ ਧਿਆਨ ਰੱਖਣਾ ਚਾਹੀਦਾ ਅਤੇ ਅਸੀਂ ਇਸ ਨੂੰ ਬਿਨਾਂ ਮਤਲਬ ਤੋਂ ਜਾ ਕੇ ਨਾਈਆਂ ਦੇ ਪੈਰਾਂ ਵਿੱਚ ਰੋਲਦੇ ਚੰਗੇ ਨਹੀਂ ਲੱਗਦੇ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੇ ਲੋਕ ਪਹਿਲਾਂ ਗਲਤ ਕੰਮ ਕਰਦੇ ਨੇ, ਯਾਨੀ ਕਿ ਨਾਈਆਂ ਦੀ ਦੁਕਾਨਾਂ ਉੱਤੇ ਬਹਿ ਕੇ ਤੇ ਦਾੜ੍ਹੀਆਂ ਨੂੰ ਚੂੰਡੀਆਂ ਜਿਹੀਆਂ ਲਵਾ ਲਵਾ ਕੇ ਤੇ ਬੁੱਢੇ ਠੇਰੇ ਤੇ ਕਈ ਚੰਗੇ ਭਲੇ ਨੌਜਵਾਨ ਵੀ ਉਹ ਬੜੇ ਆਪਣੇ ਆਪ ਨੂੰ ਨਾ ਹੀਰੋ ਬਣ ਬਣ ਕੇ, ਸਲਮਾਨ ਖਾਨ ਬਣ ਬਣ ਕੇ ਵਿਖਾਉਂਦੇ ਆ ਤੇ ਕਦੀ ਅਸੀਂ ਕਟਵਾ ਆਏ ਆ ਜੀ, ਕਹੀਂ ਕੁਛ ਕਰ ਰਹੇ ਆ ਤੇ ਕਹੀਂ ਅਸੀਂ ਦੂਜਾ ਮਾਰਾ ਐਦਾਂ ਆ ਜੀ, ਛੱਲੇ ਜੇ ਪਵਾ ਲਏ ਆ ਜੀ, ਵਧੀਆ ਲੱਗਦਾ ਆ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਆ ਵੀ ਕਈ ਚਲੋ ਸ਼ੇਪ ਕਰਾਉਂਦੇ, ਉਹ ਗੱਲ ਠੀਕ ਆ, ਚਲੋ ਠੀਕ ਆ, ਉਹ ਉਹਨਾਂ ਦੀ ਮਰਜ਼ੀ ਆ। ਜਿਹੜਾ ਗੁਰਸਿੱਖ ਸ਼ਬਦ ਆ ਨਾ, ਇਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਸ਼ੁਰੂ ਹੋਇਆ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੈਗੇ ਨੇ ਸਿੱਖ, ਗੁਰਸਿੱਖ। ਗੁਰਸਿੱਖ ਨੂੰ ਬੜੀ ਉੱਚੀ ਪਦਵੀ ਪ੍ਰਾਪਤ ਹੋਈ ਆ। ਤੇ ਦੂਸਰੀ ਗੱਲ ਆਪਣਾ ਇਹ ਕਰਨੀ ਆ ਕਿ ਜਿਹੜਾ ਸਿੰਘ ਆ ਜਾਂਦੇ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ ਨਾ, ਉਦੋਂ ਮਹਾਰਾਜ ਨੇ ਛਾਣਾ ਲਾ ਕੇ ਗਿੱਦੜਾਂ ਤੋਂ ਸ਼ੇਰ ਬਣਾਏ ਆ। ਗੁਰੂ ਕਲਗੀਧਰ ਪਾਤਸ਼ਾਹ ਨੇ ਮਹਾਰਾਜ ਨੇ ਗਿੱਦੜਾਂ ਤੋਂ ਸ਼ੇਰ ਬਣਾ ਕੇ ਖਾਲਸਾ ਪੰਥ ਦੀ ਸਾਜਨਾ ਕਰਕੇ ਖੰਡੇ ਬਾਟੇ ਦੀ ਪਹੁਲ ਦਿੱਤੀ ਆਪਣੇ ਗੁਰੂ ਨਾਨਕ ਪਾਤਸ਼ਾਹ ਦੇ ਸਿੱਖਾਂ ਨੂੰ ਦੇ ਕੇ ਖੰਡੇ ਬਾਟੇ ਦੀ ਪਹੁਲ ਤੇ ਅੰਮ੍ਰਿਤ ਛਕਾ ਕੇ ਬਾਣੀ ਬਾਣੇ ਦੇ ਧਾਰਨੀ ਕਰਵਾ ਕੇ ਗੁਰੂ ਦੇ ਲੜ ਲਾ ਕੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਸਿੰਘ ਸਾਜਿਆ ਸੀ ਕਿ ਸਿੰਘ ਗਰੀਬ ਮਜਲੂਮ ਦੀ ਰੱਖਿਆ ਕਰੂਗਾ ਤੇ ਆਪਣੇ ਜਿਹੜਾ ਕਿ ਪੂਰਨ ਤੌਰ ਤੇ ਸਿੱਖ ਦਾ ਰੂਪ ਆ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਉਹ ਸਾਂਭ ਕੇ ਰੱਖੂਗਾ, ਬਾਣਾ ਸਾਂਭ ਕੇ ਰੱਖੂਗਾ, ਖਾਲਸੇ ਦਾ ਰੂਪ ਬਾਣਾ ਤੇ ਗੁਰਬਾਣੀ ਦੀ ਸਾਂਭ ਕਰੂਗਾ। ਉਹ ਸਿੱਖ ਅਤੇ ਖਾਲਸੇ ਪੰਥ ਦੀ ਸਾਜਨਾ ਕਰਕੇ ਮਹਾਰਾਜ ਨੇ ਸਿੰਘ ਸਾਜੇ ਸੀ ਤੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਸਿੰਘ। ਅੱਜ ਮੈਂ ਗੱਲ ਉਹਨਾਂ ਦੀ ਕਰਦਾ ਆ ਜਿਹੜੇ ਕਈ ਕਹਿ ਦਿੰਦੇ ਆ ਕਿ ਇਹ ਆਪਣੇ ਇਹਨਾਂ ਨੇ ਕਿਹੜਾ ਅੰਮ੍ਰਿਤ ਛਕਿਆ ਆ। ਤੇ ਜੇ ਮੰਨ ਲਓ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਵਾਲਿਆਂ ਦੀ ਵੀ ਗੱਲ ਕਰਦਾ ਮੈਂ, ਜੇ ਮੰਨ ਲਓ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਤਾਂ ਕੀ ਉਹਨਾਂ ਨੂੰ ਅਲਾਉਡ ਆ ਵਾ ਵੀ ਤੁਸੀਂ ਨਾਈਆਂ ਦੀ ਦੁਕਾਨਾਂ ਤੇ ਬਹਿ ਕੇ ਤੇ ਆਪਣੀਆਂ ਦਾੜ੍ਹੀਆਂ ਨੂੰ ਛੱਲੇ ਪਵਾਓ ਤੇ ਕੁੰਡਲ ਪਵਾਓ, ਤੇ ਕੁੰਡਲ ਪਵਾ ਕੇ ਤੇ ਗੁਰੂ ਨਾਨਕ ਦੀ ਸਿੱਖੀ ਜਿਹੜੀ ਆ ਉਹਨੂੰ ਪੈਰਾਂ ਦੇ ਥੱਲੇ ਰੋਲੋ। ਤੁਹਾਨੂੰ ਕਿਹਨੇ ਇਜਾਜ਼ਤ ਦਿੱਤੀ ਆ? ਤੁਹਾਨੂੰ ਕਿਹਨੇ ਇਜਾਜ਼ਤ ਦਿੱਤੀ ਆ ਕਿ ਗੁਰਸਿੱਖ ਦਾ ਇੱਕ ਮਹਾਂਦਰਾ ਜਿਹੜਾ, ਇੱਕ ਗੁਰਸਿੱਖ ਦੀ ਨੁਹਾਰ ਜਿਹੜੀ ਆ, ਉਹਨੂੰ ਪੈਰਾਂ ਥੱਲੇ ਰੋਲੋ ਜਾ ਕੇ ਤੇ ਉਹਨੂੰ ਮਾੜਾ ਚੰਗਾ ਤੁਸੀਂ ਕਰਕੇ ਦਿਖਾਓ? ਤੁਹਾਨੂੰ ਕਿਸੇ ਨੇ ਇਹ ਸਰਟੀਫਿਕੇਟ ਦਿੱਤਾ ਵੀ ਤੁਸੀਂ ਜਿੱਦਾਂ ਮਰਜ਼ੀ ਕਰ ਸਕਦੇ, ਤੁਹਾਨੂੰ ਜੋ ਮਰਜ਼ੀ ਤੁਹਾਨੂੰ ਹੁਕਮ ਆ, ਖਾਲਸੇ ਪੰਥ ਦਾ ਹੁਕਮ ਆ ਤੁਹਾਨੂੰ ਵੀ ਜੋ ਮਰਜ਼ੀ ਤੁਸੀਂ ਕਰ ਸਕਦੇ। ਉਹਨਾਂ ਉੱਤੇ ਅਸੀਂ ਇਦਾਂ ਹੀ ਡਟ ਕੇ ਬੋਲਾਂਗੇ ਤੇ ਡਟ ਕੇ ਪ੍ਰਚਾਰ ਕਰਾਂਗੇ। ਸਾਨੂੰ ਕਿਸੇ ਦਾ ਭੈ ਨਹੀਂ ਹੈਗਾ, ਨਾ ਹੀ ਕਿਸੇ ਨੂੰ ਭੈ ਦਿੰਨੇ ਆ ਤੇ ਨਾ ਹੀ ਕਿਸੇ ਦਾ ਭੈ ਮੰਨਦੇ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਨਾਲ। ਤਾਂ ਕਈ ਹੁਣ ਵੀਰ ਜਿਨ੍ਹਾਂ ਦੀ ਪਤਾ ਕਿਉਂ, ਜਿਨ੍ਹਾਂ ਦੇ ਕੋਲ ਬੋਲਣ ਨੂੰ ਹਰੇਕ ਦਾ ਜੀ ਕਰਦਾ ਆ, ਜਿਨ੍ਹਾਂ ਦੇ ਕੋਲ ਪਲੇਟਫਾਰਮ ਨਹੀਂ ਨਾ ਹੈਗਾ, ਉਹ ਬੰਦਾ ਨਹੀਂ ਬੋਲ ਸਕਦਾ। ਉਹਦੀ ਦਸ ਵੀਹ ਬੰਦੇ ਸੁਣਨਗੇ ਤੇ ਉਹਦੀ Video ਉੱਥੇ ਰਹਿ ਜਾਣੀ ਆ। ਹੁਣ ਮੈਨੂੰ ਜੇ ਮੈਂ ਰੀਲ ਪਾਉਣਾ ਨਾ ਆਪਣੀ, ਤੇ ਜਿਹੜੇ ਮੇਰੇ ਵੀਰ ਭਰਾ ਮੈਨੂੰ ਪ੍ਰੇਮ ਕਰਦੇ ਨੇ, ਮੇਰੀਆਂ ਰੀਲਾਂ ਨੂੰ ਸ਼ੇਅਰ ਕਰਦੇ ਨੇ, ਮੈਂ ਉਹਨਾਂ ਦੇ ਚਰਨਾਂ ਨੂੰ ਹੱਥ ਲਾ ਕੇ ਆਪਣੇ ਮੱਥੇ ਨੂੰ ਲਾਉਣਾ, ਕਿਉਂਕਿ ਸਾਧ ਸੰਗਤ ਆ ਮੇਰੀ ਇੰਨੀ Video ਸ਼ੇਅਰ ਕਰਦੇ ਨੇ। ਤਾਂ ਮੈਨੂੰ ਘੱਟੋ ਘੱਟ ਇੱਕ ਦਿਨ ਦੇ ਵਿੱਚ ਦਸ ਲੱਖ ਬੰਦਾ ਸੁਣਦਾ, ਇੱਕ ਮਿਲੀਅਨ ਲੋਕ ਮੈਨੂੰ ਰੋਜ਼ ਸੁਣਦੇ ਨੇ, ਫੋਲੋ ਕਰਦੇ ਨੇ। ਉਹਨਾਂ ਦੇ ਮੈਂ ਚਰਨਾਂ 'ਚ ਹੱਥ ਲਾ ਕੇ ਆਪਣੇ ਮੱਥੇ ਨੂੰ ਲਾਉਣਾ, ਨਮਸਕਾਰ ਕਰਦਾ ਉਹਨਾਂ ਨੂੰ, ਹਜ਼ਾਰਾਂ ਲੱਖਾਂ ਨਮਸਕਾਰਾਂ ਕਰਦਾ ਜਿਹੜੇ ਸਾਡੀ ਆਵਾਜ਼ ਨੂੰ, ਜਿਹੜੇ ਸਾਡੀ ਗੱਲ ਨੂੰ ਏਡੀ ਦੂਰ ਤੱਕ ਪਹੁੰਚਾਉਂਦੇ ਨੇ। ਮੈਂ ਉਹਨਾਂ ਦਾ ਕਦੀ ਵੀ ਦੇਣ ਨਹੀਂ ਦੇ ਸਕਦਾ ਜਿਹੜੇ ਇੰਨੀ ਸ਼ੇਅਰ ਕਰਦੇ Video ਨੂੰ। ਤੇ ਇਸ ਕਰਕੇ ਮੈਂ ਆਪਣੇ ਵੀਰਾਂ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਅਸੀਂ ਕਿਸੇ ਦੇ ਦੋਖੀ ਨਹੀਂਗੇ, ਨਾ ਹੀ ਕਿਸੇ ਨੂੰ ਮਾੜਾ ਆਨੇ ਆ, ਨਾ ਹੀ ਕਿਸੇ ਦੇ ਬਾਰੇ ਮਾੜਾ ਸੋਚਦੇ ਆ। ਜਿਹੜੀਆਂ ਤੁਹਾਡੀਆਂ ਧੀਆਂ ਭੈਣਾਂ ਨਾ, ਉਹ ਸਾਡੀਆਂ ਵੀ ਧੀਆਂ ਭੈਣਾਂ ਆ। ਜੇ ਕੋਈ ਧੀ ਭੈਣ ਕੋਈ ਮਾੜਾ ਚੰਗਾ ਕੰਮ ਕਰੂਗੀ ਤਾਂ ਅਸੀਂ ਉਹਨੂੰ ਵੀ ਸਮਝਾਵਾਂਗੇ ਕਿ ਬੇਟਾ ਆਹ ਕੰਮ ਤੇਰੇ ਵਾਸਤੇ ਚੰਗਾ ਨਹੀਂਗਾ, ਇਹ ਤੂੰ ਬੰਦਿਆਂ ਵਾਲਾ ਕੰਮ ਕਰ, ਕੋਈ ਚੱਜ ਦੀ ਗੱਲ ਕਰਨਾ, ਇਹ ਤੇਰੇ ਵਾਸਤੇ ਸਹੀ ਨਹੀਂਗਾ। ਤੇ ਬਾਕੀ ਜਿਹੜੇ ਲੋਕ ਸਾਡੇ ਤੋਂ ਮਾੜਾ ਚੰਗਾ ਜਲਸ ਫੀਲ ਜਿਨ੍ਹਾਂ ਨੂੰ ਹੁੰਦੀ ਆ, ਉਹ ਹੁੰਦੀ ਰਹਿਣ ਤੋਂ ਕੋਈ ਗੱਲ ਨਹੀਂ, ਰੱਬ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਕੋਈ ਗੱਲ ਨਹੀਂ, ਅਸੀਂ ਮਾੜਾ ਨਹੀਂ ਕਿਸੇ ਦਾ ਸੋਚਦੇ।